6 ਤੋਂ 7 ਕਿਲੋਮੀਟਰ ਬਾਟ ਆ ਜਿਹੜੀ ਮਿੱਤਰੋ ਕੰਪਲੀਟ ਆ ਜਿਹੜੀ ਕਰ ਲਈ ਆ। ਚਾਹ ਦੇ ਵੈਰੀ ਅੱਜ ਸਰਦਾਈ ਪੀਣਗੇ।
ਹੈਲੋ। ਨਾ ਤੁਸੀਂ ਇਸ ਪਾਸੇ ਨੂੰ ਤੁਰੋ, ਕਈ ਵਾਰੀ ਇਹ ਢਿੱਲੇ ਜਿਹੇ ਆ।
ਹਾਂ, ਇੱਧਰ ਜਾ ਸਕਦੇ ਆ।
ਤੁਸੀਂ ਹੱਥ ਹੀ ਨਾ ਪਾਓ, ਇੱਧਰ ਤਾਂ ਹੋ ਹੀ ਨਾ।
ਨਾ, ਇਹ ਤਾਂ ਸੋਟੀ ਇੱਧਰ।
ਇੱਧਰਲੇ ਪਾਸੇ ਚੱਲੋ।
ਤੇ ਝਟਕਾ ਨਾ ਮਾਰੀਂ, ਲੱਤਾਂ ਬਹੁਤ ਵਧੀਆ। ਕਹਿੰਦੇ ਬੁਲਟ ਆ ਖੜਾ ਢਲਕ ਜੀ ਤੇ ਵਿਚਰ ਗਿਆ। ਅੱਜ ਤਾਂ ਯਾਰ ਧੱਕਾ ਕਰ ਗਿਆ ਐ ਓਏ, ਸਪਲੈਂਡਰ ਵਾਲਾ ਯਾਰ ਵੀ ਕਹਿੰਦੇ ਬੁਲਟ ਵਾਲੇ ਨੇ ਧੱਕਾ ਕਰ ਗਿਆ। Where is the petrol pump? Where is the petrol pump? Where is the petrol pump? ਹਵਾ ਘਟ ਗਈ ਤੇ ਪੈਂਚਰ ਵਾਲੇ ਵੀਰ ਕੋਲ ਪਹੁੰਚੇ ਆ ਤੇ ਇੱਥੇ ਚੈੱਕ ਕਰਾ ਕੇ ਦੇਖਦੇ ਆ ਕੀ ਬਣਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਗੋਬਿੰਦ ਧਾਮ ਤੋਂ ਜਿਹੜਾ ਘਾਟ ਤੱਕ ਵਾਲਾ ਜਿਹੜਾ ਸਫ਼ਰ ਹੈਗਾ, ਉਹ ਆਪਾਂ ਕਰਤਾ ਸ਼ੁਰੂ। ਸੁਬਾਹ ਸੁਬਾਹ 3:40 ਮਿੰਟ ਹੋਏ ਨੇ ਤੇ ਚਾਲੇ ਪਾ ਤੇ। ਤੇ ਟੀਮਾਂ ਹੋ ਚੁੱਕੀਆਂ ਰੈਡੀ ਮਿੱਤਰੋ। ਰਾਤ ਬੜੀ ਦੇਰ ਹੋ ਗਈ ਸੀ, ਇਸ ਕਰਕੇ ਯਾਰ ਬਲੌਗ ਆ ਜਿਹੜਾ ਕਲੋਜ਼ ਕਰਨਾ ਹੀ ਰਹਿ ਗਿਆ। ਤੇ ਹੁਣ ਆਪਾਂ ਮਿੱਤਰੋ ਇੱਥੋਂ ਚੱਲ ਪਏ ਹਾਂ। ਇੱਧਰ ਗਧਿਆਂ ਨੇ ਕੀਤਾ ਸਵਾਗਤ ਸੁਬਾਹ ਸੁਬਾਹ। ਸਵੇਰੇ ਸਵੇਰੇ ਪਾ ਤੇ ਚਾਲੇ ਤੇ ਹਨੇਰਾ ਜਿਵੇਂ ਕਹਿੰਦੇ ਆ ਮਿੱਤਰੋ ਪੂਰਾ ਫੁੱਲ ਹੀ ਆ, ਪੂਰਾ ਫੁੱਲ ਹਨੇਰਾ। ਇੱਥੇ ਲਾਈਟਾਂ ਨੇ ਹੈਲੀਪੈਡ ਦਾ ਕਰਕੇ, ਦੂਆ ਤਾਂ ਜੰਗਲ ਚ ਮੰਗਲੀ ਆ ਕੰਮ। ਲੈ ਮਿੱਤਰੋ, ਹਨੇਰਾ ਪੂਰਾ ਫੁੱਲ ਆ ਤੇ ਆਹ ਹੈਲੀਪੈਡ ਆ ਗਿਆ, ਤੁਹਾਨੂੰ HG ਵੀ ਦੀਂਹਦੀ ਨਹੀਂ ਹੋਣੀ ਇੱਥੇ ਪਈ। ਤੇ ਫਲੈਸ਼ ਦਾ ਚਾਨਣ ਹੀ ਆ ਜਿਹੜਾ ਮੂਹਰੇ ਵੱਜਦਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਸੇਫ ਆ ਵੈਸੇ ਰਾਹ ਤਾਂ। ਹੁਣ ਉਧਰੋਂ ਜਿਹੜਾ ਸਾਡੇ ਨਾਲ ਪਹਿਲਾ ਬੰਦਾ ਕ੍ਰਾਸ ਪਾਊਗਾ, ਮੈਨੂੰ ਲੱਗਦਾ ਉਦੋਂ ਅਸੀਂ 6-7 ਕਿਲੋਮੀਟਰ ਕੱਢ ਜਾਂਗੇ। ਪਹਿਲਾ ਕਿਲੋਮੀਟਰ ਆ ਜਿਹੜਾ ਕੰਪਲੀਟ ਹੋ ਚੁੱਕਿਆ ਸਾਡਾ। ਲੈ ਮਿੱਤਰੋ, ਝਰਨੇ ਕੋਲ ਆ ਗਏ। ਨੈਚੁਰਲ ਝਰਨਾ ਚੱਲੀ ਜਾਂਦਾ, ਦਰਖਤ ਦੇ ਵਿੱਚ ਦੀ ਪਾਣੀ ਆਈ ਜਾਂਦਾ। ਤੇ ਇੱਧਰਲੀ ਸਾਈਡ ਤੁਹਾਨੂੰ ਮਾਰ ਦਿੰਦਾ ਕੈਮਰਾ, ਜਿਵੇਂ ਕਹਿੰਦੇ ਤਾਂ ਫੁੱਲ ਹਨੇਰਾ, ਜਮਾ ਫੁੱਲ ਹਨੇਰਾ ਮਿੱਤਰੋ, ਘੋਰ ਆ। ਆਪਾਂ ਹੁਣ ਫਲੈਸ਼ ਲਾਈ ਕਰਕੇ ਤੁਹਾਨੂੰ ਮਾੜਾ ਮਾੜਾ ਦਿਸੀ ਜਾਂਦਾ, ਹਨੇਰਾ ਹੈਗਾ ਪੂਰੀ ਫੁੱਲ ਉਹ ਮਿੱਤਰੋ। ਹੁਣ ਆਪਾਂ ਫਲੈਸ਼ ਬੰਦ ਕਰਕੇ ਘੁਮਾਇਆ ਕੈਮਰਾ ਤੇ ਇੱਧਰ ਆਪਣੇ ਯਾਰ ਫਲੈਸ਼ ਲਾਈ ਖੜੇ ਆ, ਪਾਣੀ ਪੂਣੀ ਭਰ ਕੇ ਇੱਥੋਂ ਪਾਉਣ ਲੱਗੇ ਆ ਚਾਲੇ। ਤੇ ਮਿੱਤਰੋ, 4:40 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਪਹਿਲਾ ਸਟਾਪ ਆ ਲੈ ਲਿਆ ਮੁੰਡਿਆਂ ਨੇ। ਤੇ ਬਾਕੀ ਦਿਨ ਆ ਜਿਹੜਾ ਉਹ ਲਗਭਗ ਚੜ੍ਹ ਹੀ ਗਿਆ, ਦੇਖ ਸਕਦੇ ਹੋ ਤੁਸੀਂ। ਜਿਵੇਂ ਕਿ 35-40 ਮਿੰਟਾਂ ਦੇ ਵਿੱਚ ਵਿੱਚ ਸਾਰਾ ਕੁਝ ਦਿਸਣ ਜੇ ਲੱਗ ਗਿਆ। ਤੇ ਕੁਛ ਪਿੱਛੇ ਉਹ ਦਰਖਤ ਵਾਲੇ ਸੀ ਤਾਂ ਵੀ ਚੱਕਰ ਪੈਂਦਾ ਸੀ, ਤੇ ਹੁਣ ਪੂਰਾ ਫੁੱਲ ਹੀ ਫਰਕ ਜਿਹਾ ਪੈ ਗਿਆ। ਉਹ ਦੋ ਰਸਤੇ ਜਾਂਦੇ ਨੇ, ਦੋ ਰਸਤੇ ਜਾਂਦੇ ਨੇ, ਕਿਹੜਾ ਹੇਠਾਂ ਦੀ ਆ, ਇੱਧਰ ਦੀ ਅਸੀਂ ਆਏ ਸੀ ਤੇ ਆ ਉੱਪਰ ਜਿਹੜਾ ਪੁਲ ਬਣਿਆ ਇਹਦੇ ਰਾਹੀਂ ਅਸੀਂ ਅੱਜ ਕਰ ਰਹੇ ਹਾਂ ਵਾਪਸੀ। ਤੇ ਇਹ ਦੇਖਦੇ ਆ ਕਿੱਧਰ ਦੀ ਕਿੱਧਰ ਦੀ ਜਾ ਕੇ ਹੋ ਕੇ ਘੁੰਮਦਾ ਹੈਗਾ। ਤੇ ਬਾਕੀ ਖੂਬਸੂਰਤੀ ਆ ਜਿਹੜੀ ਪੁਲ ਦੀ ਬਹੁਤ ਹੀ ਘੈਂਟ ਆ ਜੀ। 3 ਵਜੇ ਤੁਰੇ ਸੀ, 5 ਕੁ, ਸ਼ਾਇਦ 4-5 ਵੱਜ ਗਏ ਹੋਣੇ ਹੁਣ ਹਨਾ, ਟਾਈਮ ਨਹੀਂ ਦੇਖਿਆ ਪ੍ਰੋਪਰ। ਤੇ ਰਾਹ ਗਾ ਪੂਰੀ ਗਾਟਰ ਹੈਗਾ। ਵੀਰ ਸਰਦਾਈ ਵਾਲੇ ਕੋਲ ਪਹੁੰਚ ਗਏ ਤੇ ਪਹਿਲੇ ਗਾਹਕ ਇਹਦੇ ਅਸੀਂ ਹੀ ਆ ਤੇ ਸਮਾਨ ਸਮੂਨ ਕਰ ਲਿਆ ਗੱਭਰੂ ਨੇ ਫਿੱਟ ਤੇ ਕਹਿੰਦੇ ਮਿੱਤਰੋ ਤਾਜੀ ਤਾਜੀ ਪਿਆਉਣੀ ਆ ਮੁੰਡਿਆਂ ਨੂੰ। ਤੇ ਚਾਹ ਦੇ ਵੈਰੀ ਅੱਜ ਸਰਦਾਈ ਪੀਣਗੇ।
ਹੈਲੋ ਮਿਸਟਰ, ਗੋਟਾ ਮੈਂ ਲਗਾਊਂਗਾ, ਠੀਕ ਹੈ?
ਗੋਟਾ, ਗੋਟਾ ਤਾਰੀ ਕਹਿੰਦਾ ਮੈਂ ਲਾਊਂ। ਤੇ ਸਾਡੇ ਨਾਲ ਦਾ ਇੱਕ ਮੈਂਬਰ ਥੋੜਾ ਜਿਹਾ ਲੰਘ ਗਿਆ ਸਾਥੋਂ ਅੱਗੇ। ਤੇ ਮਿੱਤਰੋ, ਲਗਭਗ ਸਾਡੀ ਬਾਟ ਆ ਜਿਹੜੀ ਕਿਲੋ ਤੋਂ 1.5 ਕਿਲੋਮੀਟਰ ਜਾਣਾ ਪੈਣਾ ਹਨਾ। ਬਾਕੀ ਯਾਰ ਇਹਨਾਂ ਪਸ਼ੂਆਂ ਤੇ ਬਹੁਤ ਤਰਸ ਆਉਂਦਾ।
ਕੰਮ ਟੇਢਾ ਹੀ ਆ। 6 ਤੋਂ 7 ਕਿਲੋਮੀਟਰ ਬਾਟ ਆ ਜਿਹੜੀ ਮਿੱਤਰੋ ਕੰਪਲੀਟ ਆ ਜਿਹੜੀ ਕਰ ਲਈ ਆ, ਤੇ 2 ਕਿਲੋਮੀਟਰ ਦੇ ਆਸ-ਪਾਸ ਆ ਜਿਹੜਾ ਸਾਡੀ ਬਾਟ ਰਹਿ ਗਈ ਗੋਬਿੰਦ ਘਾਟ ਪਹੁੰਚਣ ਦੇ ਵਿੱਚ। ਬਸ ਐ ਮੰਨ ਕੇ ਚਲੋ ਪੁਲ ਪਹੁੰਚਣਾ, ਉਸ ਤੋਂ ਬਾਅਦ 'ਚ ਅਸੀਂ ਬਾਈਕਾਂ ਚੱਕ ਲੈਣੀਆਂ ਹਨਾ। ਤੇ ਚੜ੍ਹਾਈ ਹੁਣ ਜਿਵੇਂ ਕਿ ਜਿਹੜੀ ਚੜ੍ਹੇ ਸੀ ਜਮਾਂ ਸਿੱਧੀ ਥੱਲੇ ਨੂੰ ਹੋਣਾ। ਇੱਧਰ ਜੱਥਾ ਆਈ ਜਾਂਦਾ ਬਾਈ, ਪਤਾ ਨਹੀਂ ਕੀ ਚੱਕੀ ਜਾਂਦਾ ਗੱਦਾ ਜਾ। ਬੇਬੇ ਦੀ ਉਮਰ 60 ਤੋਂ 65 ਸਾਲ ਦੇ ਕਰੀਬ ਆ, ਮੂਸੇ ਤੋਂ ਆਈ ਆ।
ਤੇਰੇ ਬਈ ਪੈਸੇ ਮੰਗਦੇ ਨੇ ਫਿਰ ਐਵੇਂ ਹੀ ਆਪਾਂ ਹੌਲੀ ਹੌਲੀ ਜਾਵਾਂਗੇ।
ਹੌਲੀ ਹੌਲੀ ਤੁਰੇ ਆ, ਪਹੁੰਚ ਜਾਓਗੇ, ਨੇੜੇ ਆ। ਕੋਈ ਦਵਾਈ ਦਵੂਈ ਲੋੜ ਤਾਂ ਨਹੀਂ?
ਤੇ ਐਂ ਦੇਖੋ ਮਿੱਤਰੋ ਬੇਬੇ ਦੀ ਏਜ ਕਿੰਨੀ ਆ, ਤੇ ਇੱਥੇ ਨਵੀਂ ਉਮਰ ਵਾਲੇ ਵੀ ਇੱਥੇ ਘੋੜੇ ਕਰਾ ਕੇ ਵਗ ਜਾਂਦੇ ਆ, ਕਿ ਨਹੀਂ ਬੇਬੇ?
ਦਵਾਈ ਦਵਾਈ ਲੋੜ ਤਾਂ ਹੈਗੀ ਆ। ਚਾਹੀਦਾ ਹੋਵੇ ਦੱਸ।
ਉਹ ਜਿਹੜੇ ਟੋਕਰੀਆਂ 'ਚ ਬਹਿੰਦੇ ਆ ਪੁੱਤ, ਉਹਨਾਂ ਦਾ ਵੀ ਕੰਮ ਚੱਲਦਾ।
ਗਲਤ ਗੱਲ ਆ ਨਾ ਬੇਬੇ। ਹੁਣ ਘੋੜੇ ਤੇ ਆ ਵਿੱਚ ਬੰਦੇ ਜਵਾਨ ਹੀ ਘੋੜਿਆਂ ਤੇ ਜਾਂਦੇ ਆ, ਵੀ ਦੱਸ ਕਿੱਡੀ ਕੀ ਗੱਲ ਆ, ਘੰਟਾ ਲੇਟ ਵਗ ਜਾਊ।
ਤੇ ਮਹਾਰਾਜ ਤੁਹਾਨੂੰ ਰੱਖੇ ਤੰਦਰੁਸਤੀਆਂ, ਸੱਚੇ ਪਾਤਸ਼ਾਹ ਪਰਮਾਤਮਾ। ਤੁਸੀਂ ਸਾਡੇ ਜਵਾਕਾਂ ਵਰਗੇ ਆ ਤੇ ਆਪਦਾ ਨਾ ਤੁਸੀਂ ਇਸ ਪਾਸੇ ਨੂੰ ਤੁਰੋ, ਕਈ ਵਾਰੀ ਇਹ ਢਿੱਲੇ ਜਿਹੇ ਆ, ਇਹਨੂੰ ਤਾਂ ਤੁਸੀਂ ਹੱਥ ਹੀ ਨਾ ਪਾਓ, ਇੱਧਰ ਤਾਂ ਹੋ ਹੀ ਨਾ, ਇੱਧਰਲੇ ਪਾਸੇ ਚੱਲੋ ਜੇ ਮੇਰੀ ਮੰਨੋਗੇ ਤਾਂ।
ਠੀਕ ਹੈ ਬੇਬੇ, ਠੀਕ ਹੈ। ਹਾਂ, ਇੱਧਰ ਜਾ ਸਕਦੇ ਆ। ਨਾ ਇਹ ਤਾਂ ਸੋਟੀ ਇੱਧਰ ਇੱਧਰ ਹੀ ਤੁਰਦੇ ਆ ਬੇਬੇ। ਠੀਕ ਹੈ ਬੇਬੇ। ਲੈ ਵੀ ਮਿੱਤਰੋ ਪਹੁੰਚ ਚੁੱਕੇ ਆ ਪੁਲਨਾ। 3 ਵਜੇ ਤੁਰੇ ਸੀ, 3 ਘੰਟਿਆਂ ਦੇ ਵਿੱਚ ਤਕਰੀਬਨ ਆਪਾਂ ਹੇਠਾਂ ਆ ਗਏ। ਤੇ ਉਹ ਸਾਹਮਣੇ ਤੁਹਾਨੂੰ ਸ਼ਾਇਦ ਕੈਮਰੇ ਵਿੱਚ ਦਿਖਾਈ ਦਿੰਦੇ ਹੋਣੇ ਆ ਮੋਟਰਾਂ ਵਾਲੇ ਖੜੇ, ਉਹ ਪਾਰਕਿੰਗ ਦੇ ਵਿੱਚ ਆਪਣੇ ਖੜੇ ਨੇ ਜਹਾਜ਼ ਦੇ ਉੱਤੋਂ ਚੱਕਣੇ ਆ। ਤੇ ਫਾਈਨਲੀ ਜਿਵੇਂ ਕਹੀਏ ਟਰੈਕਿੰਗ ਵਾਲਾ ਜਿਹੜਾ ਸੀਗਾ ਟ੍ਰਿਪ ਸਾਰਾ ਹੋ ਚੁੱਕਿਆ ਖਤਮ, ਯਾਤਰਾ ਹੋ ਚੁੱਕੀ ਆ ਕੰਪਲੀਟ ਆਪਣੀ। ਤੇ ਹੁਣ ਰਹਿ ਗਈ ਇਕੱਲੀ ਬਾਈਕ ਵਾਲੀ, ਤੁਰ ਕੇ ਵਾਲੀ ਟਰੈਕਿੰਗ ਨਿਬੜ ਗਈ ਆਪਣੀ। ਤੇ ਆ ਜਾਂਦਾ ਹੈਲੀਕਾਪਟਰ ਉੱਤੇ ਦੇਖ ਸਕਦੇ ਹੋ, ਤੇ ਜਹਾਜ਼ ਜਾਂਦਾ। ਤੇ ਬਹੁਤ ਵੀਰਾ ਤਾਂ ਵੀ ਲਾ ਦਿੰਦੇ ਆ, ਆਪਾਂ ਥੋੜਾ ਜਿਹਾ ਪਿੱਛੇ ਲਾਤਾ ਜੀ ਕਿਉਂਕਿ ਉੱਥੇ ਸਰਕਾਰੀ ਪਾਰਕਿੰਗ ਸੀਗੀ। ਤੇ ਪਾਰਕਿੰਗ ਦਾ ਰੇਟ ਆ ਜਿਹੜਾ ਇਹਨਾਂ ਦਾ ਸੇਮ ਹੀ ਆ ਮਿੱਤਰੋ, 200 ਰੁਪਈਆ ਹੈਗਾ 3 ਦਿਨਾਂ ਦਾ। ਜੇ ਇੱਕ ਦਿਨ ਲਈ ਖੜਾਉਣਾ ਤਾਂ 100 ਰੁਪਈਆ ਇੱਕ ਬਾਈਕ ਦਾ। ਤੇ ਹੁਣ ਜੇ ਆਪਾਂ ਘੋੜੇ ਦੀ ਗੱਲ ਕਰੀਏ, ਜੇ ਤੁਸੀਂ ਇੱਥੋਂ ਘੋੜਾ ਕਰਾਓਗੇ 1000 ਰੁਪਏ ਤੋਂ ਰੇਟ ਲੈ ਚੱਲ ਪੈਂਦਾ ਹੈਗਾ 2500 ਰੁਪਏ ਤੱਕ। ਬਾਕੀ ਉਹ ਤੁਹਾਡੇ ਤੇ ਡਿਪੈਂਡ ਆ ਕਿੰਨੀ ਬਾਰਗੇਨਿੰਗ ਕਰਕੇ ਕਿੰਨੇ ਤੱਕ ਕਰਾ ਸਕਦੇ ਹੋ। ਉਹਦੇ ਉੱਤੇ ਉੱਪਰਲਾ ਜਿਹੜਾ ਘੋੜਾ ਉਹ 1000 ਰੁਪਏ ਦੇ ਵਿੱਚ ਹੁੰਦਾ, ਇੱਥੋਂ ਵਾਲਾ 2000 ਦੇ ਵਿੱਚ ਹੋ ਜਾਂਦਾ। ਫਾਈਨਲੀ ਮਿੱਤਰੋ ਕਹਿੰਦੇ ਝੋਟੇ ਕੋਲ ਪਹੁੰਚ ਚੁੱਕੇ ਆ। ਤਾਰੀ ਨੂੰ ਟੋਪੀ ਮਿਲ ਗਈ, ਟੋਪੀ ਮਿਲ ਗਈ।
ਭਾਈ ਮਾਰ ਦੇ ਮਾਰ ਦੇ।
ਆ ਲੈ ਤਾਰੀ ਮਾਰ ਕੇ ਉੱਤੇ।
ਮਾਰੀ ਆ ਮਾਰੀ।
ਝੋਟੇ ਕੋਲ ਪਹੁੰਚ ਗਏ ਮਿੱਤਰੋ ਸੁਬਾਹ ਸੁਬਾਹ। ਕਰ ਲਿਆ ਜਹਾਜ਼ ਸਟਾਰਟ ਤੇ ਹੁਣ ਖਿੱਚਣੀਆਂ ਤਿਆਰੀਆਂ ਪਿੱਛੇ ਨੂੰ। ਤੇ ਲਗਭਗ ਹੋ ਗਏ ਫਿੱਟ ਜਾਵਾਂ। ਤੇ ਝਟਕਾ ਨਾ ਮਾਰੀ, ਲੱਤਾਂ ਬਹੁਤ ਵਧੀਆ। ਚੱਲੇ ਹੁਣ ਪਾ ਘਟ ਗਈ ਤੇ ਪੈਂਚਰ ਵਾਲੇ ਵੀਰ ਕੋਲ ਪਹੁੰਚੇ ਆ ਤੇ ਇੱਥੇ ਚੈੱਕ ਕਰਾ ਕੇ ਦੇਖਦੇ ਆ ਕੀ ਬਣਦਾ। ਇੱਕ ਵਾਰ ਏਅਰ ਤਾਂ ਕਰਤੀ ਬਾਈ ਨੇ ਫੁੱਲ, ਪੈਂਚਰ ਦੇਖਦਾ ਹੁਣ ਕੀ ਕਹਿੰਦਾ, ਹੁਣ ਕਰੀ ਕਰ ਦਈਏ ਹੈਲਪ। ਇਹ ਮਿੱਤਰੋ ਥੱਲੇ ਪਹੁੰਚ ਗਏ ਸੀਗੇ ਗੋਬਿੰਦ ਘਾਟ ਤੇ, ਤੇ ਰੂਮ ਲੈ ਲਿਆ, ਫਿੱਟ ਹੋ ਗਿਆ ਸਾਰਾ ਕੁਝ।
ਠੀਕ ਹੈ, ਕਿੰਨੀ ਕੁ ਵਾਰ ਤੁਰ ਕੇ ਆਣੀ ਪੈਂਦੀ ਆ ਮਤਲਬ?
ਤੇ ਇੱਧਰ ਵੀਰ ਹੁਣੀ ਕਹਿੰਦੇ ਬੰਨੀ ਜਾਂਦੇ ਆ ਪਰਨੇ ਪੁਰਨੇ, ਜੁੜੇ ਜਾੜੇ ਕਰ ਲਏ ਟੇਢੇ। ਤੇ ਨਾਲ ਮੇਰੇ ਦਿਲਪ੍ਰੀਤ ਸੱਟ
ਅੱਛਾ।
ਮਨਦੀਪ ਉਹਦੇ ਚੜਿਆ ਵਾ ਦਿਲਪ੍ਰੀਤ ਜੌਰਡਨ ਦੀ ਪਾਈ ਫਿਰਦਾ ਐ ਤੈਨੂੰ।
ਅੱਛਾ ਅੱਛਾ।
ਇੱਧਰ ਸਾਡਾ ਯਾਰ ਸਰਕਾਰੀ ਦਵਾਈਆਂ ਵਾਲਾ। ਲੈ ਵੀ ਮਿੱਤਰੋ, ਚਾਲੇ ਗੱਭਰੂ ਨੇ ਕਹਿੰਦੇ ਬਦਰੀਨਾਥ ਨੂੰ ਪਾ ਤੇ। ਸਾਡੇ ਨਾਲ ਦਾ ਇੱਕ ਮੈਂਬਰ ਪਤਾ ਨਹੀਂ ਕਿੱਧਰ ਲੰਘ ਗਿਆ ਯਾਰ, ਖੜਾ ਖੜਾ ਇੱਥੇ, ਉਹਦੀ ਵੇਟ ਆ ਗਈ। ਲੈ ਮਿੱਤਰੋ, ਬਦਰੀਨਾਥ ਨੂੰ ਤੁਹਾਨੂੰ ਪਤਾ ਵੀ ਆਪਾਂ ਚਾਲੇ ਪਾਤੇ ਸੀ ਤੇ ਜੀ ਰਜਿਸਟ੍ਰੇਸ਼ਨ ਆ ਉਹ ਆਪਾਂ ਕਰਾਤੀ, ਆਧਾਰ ਕਾਰਡ ਦੇਤਾ ਸੀ ਇੱਥੇ ਤੇ ਬਾਈਕ ਨੰਬਰ, ਇੱਕ ਐਮਰਜੈਂਸੀ ਨੰਬਰ, ਇਹ ਸਾਰਾ ਕੁਝ ਨੋਟ ਹੁੰਦਾ ਇੱਥੇ। ਹੁਣ ਤੋਂ ਬਾਅਦ ਹੁਣ ਚੱਲਾਂਗੇ ਆਪਾਂ ਅੱਗੇ। ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ ਕਰਾਂ ਬਲੌਗ ਨੂੰ। ਕਹਿੰਦੇ ਬੁਲਟ ਆ ਖੜਾ ਢਲਕ ਜੀ ਤੇ ਵਿਚਰ ਗਿਆ। ਅੱਜ ਤਾਂ ਯਾਰ ਧੱਕਾ ਕਰ ਗਿਆ ਐ ਓਏ, ਸਪਲੈਂਡਰ ਵਾਲਾ ਯਾਰ ਵੀ ਕਹਿੰਦੇ ਬੁਲਟ ਵਾਲੇ ਨੇ ਧੱਕਾ ਕਰ ਗਿਆ। ਆਹ ਆਪਣੇ ਵਾਲਾ ਝੋਟਾ ਮਿੱਤਰੋ, ਇਹਦਾ ਦਬਣ ਦੁਬਣ ਵਾਲਾ ਕੰਮ ਹੀ ਨਹੀਂ ਕੋਈ ਲੱਗਦਾ, ਤੇਲ ਵਾਲਾ ਕਲੱਚ ਹੋ ਗਿਆ ਬੁਲਟ ਦਾ। ਪਾਣਾ ਰੋੜੋ ਰੋੜੋ ਖੇਡੀ ਜਾਂਦਾ ਅੱਜ ਇਹਦੇ ਨਾਲ, ਰੋੜੋ ਰੋੜੋ। ਐ ਲੈ ਵੀ ਓਏ, ਆਂਦਾ ਬਾਈ ਸਪਲੈਂਡਰ ਵਾਲਾ ਧੱਕਾ ਕਰੀ ਜਾਂਦਾ ਬੁਲਟ ਵਾਲਿਆਂ ਨਾਲ। ਲੈ ਵੀ ਮਿੱਤਰੋ, ਰਾਹ ਐਸੇ ਐਸੇ ਆ ਯਾਰ, ਰਾਹ ਦੇ ਵਿੱਚ ਕੈਮਰਾ ਕੱਢਣ ਦਾ ਟਾਈਮ ਨਹੀਂ ਲੱਗਿਆ, ਜਾਂਦੇ ਹੋਏ ਕਵਰ ਕਰਕੇ ਦਿਖਾਵਾਂਗੇ ਤੁਹਾਨੂੰ। ਮੈਂ ਕਹਦੀ ਲੇਹ ਲਦਾਖ ਵਾਲਾ ਰਾਹ ਯਾਦ ਕਰਾਤਾ ਰਾਹਾਂ ਨੇ। ਕਿਆ ਹੁਣ ਫੇਰ ਦੇਖੋ ਕੈਮਰਾ ਕੱਟਣਾ ਪੈਣਾ ਕਿਉਂਕਿ ਮੂਹਰੇ ਬੱਸ ਆ ਗਈ, ਇੱਥੇ ਝਰਨਾ ਚੱਲੀ ਜਾਂਦਾ। ਬਦਰੀਨਾਥ ਦੀ ਧਰਤੀ ਤੇ ਪਾਤੀ ਕੌਡੀ ਆ ਕੇ ਗੱਭਰੂਆਂ ਨੇ। ਤੇ ਫਿਲਹਾਲ ਪਹਿਲਾਂ ਕਹਿੰਦੇ ਪੈਟਰੋਲ ਪੰਪ ਲੱਭਣਾ, petrol pump. Where is the petrol pump? Where is the petrol pump? Where is the petrol pump? ਮਿੱਤਰੋ, ਕਹਿੰਦੇ ਰੌਕਟ ਦੀ ਹੁਣ ਖੁਰਾਕ ਪੂਰੀ ਕਰਨ ਲੱਗਿਆ ਤੇ ਟੈਂਕੀ ਬਿਲਕੁਲ ਹੀ ਖਾਲੀ ਸੀ, ਥੱਲੇ ਵਗ ਗਿਆ ਸੀ ਕੰਮ। ਹੁਣ ਕਰਾਉਣਾ ਟੈਂਕੀਆਂ ਫੁੱਲ। ਮਿੱਤਰੋ, ਭਰਤੀ ਰੌਕਟ ਦੀ ਟੈਂਕੀ ਗਲ ਤੱਕ ਦੁਬਾਰੇ ਫੇਰ, ਕਰੋ ਚੈੱਕ। ਮਿੱਤਰੋ, ਪਾਰਕਿੰਗ ਦੇ ਵਿੱਚ ਆਪਾਂ ਬਾਈਕਾਂ ਖੜ੍ਹੀਆਂ ਕਰਤੀਆਂ ਤੇ ਬਦਰੀਨਾਥ ਪਹੁੰਚ ਚੁੱਕੇ ਆ। ਇੰਟਰਲੋਕ ਲਾਈ ਜਾਂਦੇ ਜਮਾਨ ਕਹਿੰਦੇ। ਹੁਣ ਦੇਖਦੇ ਆ ਤੇ ਕੀ ਰੰਗ ਮੰਚ ਹੈ ਤੇ ਕੀ ਗੱਲਬਾਤ ਆ। ਆਹ ਲਾਤਾ ਆਪਣਾ ਘੋੜਾ। ਲੈ ਵੀ ਮਿੱਤਰੋ, ਕਚੋਰੀ ਲੈ ਲਈ। ਸਾਰੀ ਵਰਗੇ ਵੇਟਿੰਗ ਦੇ ਵਿੱਚ ਆ ਕਚੋਰੀ ਦੇ ਵਿੱਚ। ਤੇ ਮੰਦਰ ਆ ਜਿਹੜਾ 3 ਵਜੇ ਬੰਦ ਹੋ ਜਾਂਦਾ ਤੇ ਅਸੀਂ ਹੋ ਗਏ ਸੀ ਲੇਟ ਆ, ਤਾਂ ਕਰਕੇ ਕਚੌਰੀਆਂ ਤੇ ਜੂਸ ਜਾਸ ਪੀ ਕੇ ਮੁੜਾਂਗੇ ਅੱਜ। ਕਿਵੇਂ ਲੱਗੀ ਕਚੌਰੀ?
ਵਧੀਆ, ਓਕੇ ਆ।
ਲੈ ਮਿੱਤਰੋ, ਹੁਣ ਚੱਲੇ ਆ ਮਾਨਾ ਪਿੰਡ, ਜਿਹੜਾ ਕਿ ਇੰਡੀਆ ਦਾ ਲਾਸਟ ਪਿੰਡ ਆ ਹੱਦ ਦੇ ਉੱਤੇ। ਬਦਰੀਨਾਥ ਤੋਂ 4 ਕਿਲੋਮੀਟਰ ਅੱਗੇ ਆ ਜੀ। ਉੱਥੋਂ ਥੋੜ੍ਹੀ ਜਿਹੀ ਵਾਟ ਗਾਹਾਂ ਜਾ ਕੇ ਮਿਲਟਰੀ ਬੇਸ ਆ, ਮਾਨਾ ਪਾਸ ਵੱਜਦਾ ਉਹ। ਤੇ ਮਾਨਾ ਪਿੰਡ ਉਹ ਸਾਹਮਣੇ ਆ ਗਿਆ, ਤੁਹਾਨੂੰ ਦਿਖਦਾ ਹੁਣ ਕੈਮਰੇ ਦੇ ਵਿੱਚ, ਉਹ ਮਾਨਾ ਪਿੰਡ ਆ ਗਿਆ ਜੀ। ਤੇ ਹੁਣ ਆਪਾਂ ਚੱਲੇ ਆ ਮਾਨਾ ਵਿਲੇਜ, ਇੰਡੀਆ ਦਾ ਲਾਸਟ ਵਿਲੇਜ। ਯਾਰ ਬੱਚਾ ਪਾਰਟੀ ਚੱਲ ਆਪਣੀ ਕਰਦੀ ਹੋਈ, ਪੈਂਚਰ ਸਾਈਕਲ ਖਿੱਚੀ ਫਿਰਦਾ ਗੱਭਰੂ। ਮਿੱਤਰੋ, ਕਹਿੰਦੇ ਇੰਡੀਆ ਦਾ ਪਹਿਲਾ ਪਿੰਡ ਆ ਇਹ, ਭਾਰਤ ਕਾ ਪ੍ਰਥਮ ਗਾਂਵ ਮਾਨਾ, ਫਸਟ ਇੰਡੀਅਨ ਵਿਲੇਜ ਮਾਨਾ। ਤਾਂ ਇੱਧਰਲੀ ਸਾਈਡੋਂ ਲਾਸਟ ਆ ਤੇ ਜਮਾਂ ਆਪਾਂ ਆ ਚੁੱਕੇ ਆ ਪਹਿਲੇ ਪਿੰਡ ਦੇ ਵਿੱਚ, ਮਾਨਾ ਪਿੰਡ ਆ ਜੀ। ਤੇ ਇੰਡੀਅਨ ਆਰਮੀ ਦਾ ਹੈਲੀਕਾਪਟਰ ਤੁਰਿਆ ਫਿਰਦਾ, ਇੰਡੀਅਨ ਆਰਮੀ ਦਾ। ਤਾਂ ਡਬਲ ਹੀ ਬਹੁਤ ਹੈ।
ਇਹ ਲੈਂਡ ਕਰੂ ਕਿੱਥੇ, ਕਰੂ ਕਿੱਥੇ? ਹੋ ਉੱਥੇ ਲੈਂਡ ਕਰਨਾ, ਇੱਥੇ ਲੈਂਡ ਕਰਨਾ ਇਹਨੇ। ਕਰਤੀ ਕਰਦਾ ਗੌਰ। ਫਾਈਨਲੀ ਮਿੱਤਰੋ, ਦੇਖ ਸਕਦੇ ਹੋ, ਝੋਟਾ ਕਰਤਾ ਪਾਰਕ ਤੇ ਹੁਣ ਆਪਾਂ ਚੱਲੇ ਹਾਂ ਰੂਮ ਵੱਲ। ਤੇ ਬੰਦੇ ਦੀ ਵੇਟਿੰਗ ਦੇ ਚੱਕਰ ਦੇ ਵਿੱਚ ਹੋ ਗਏ ਸੀਗੇ ਲੇਟ। ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ ਦੱਬ ਕੇ ਅੱਜ ਦੇ ਵਲੌਗ ਨੂੰ। 3:37 ਦਾ ਟਾਈਮ ਹੋ ਚੁੱਕਿਆ ਮਿੱਤਰੋ, ਤੇ ਹੁਣ ਕਰਨ ਲੱਗਿਆ ਨੀਂਦਾਂ ਪੂਰੀਆਂ। ਰਾਤ ਦੇ ਥੱਕੇ ਹੋਏ ਸੀਗੇ ਤੇ ਉੱਧਰ ਵੀ ਘੁੰਮ ਘੰਮ ਕੇ ਆਏ ਆ, ਤੇ ਤਾਂ ਕਰਕੇ ਕੰਨ ਵੀ ਗੂੰਗੇ ਜਿਹੇ ਹੋਏ ਪਏ ਆ ਪੂਰੇ ਹੁਣ। ਤੇ ਅੱਜ ਦੇ ਵਲੌਗ ਨੂੰ ਕਰਦੇ ਆ ਇੱਥੇ ਹੀ ਖਤਮ, ਤੇ ਕੱਲ੍ਹ ਨੂੰ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਲਈ ਹੋਵਾਂਗੇ ਹਾਜ਼ਰ। ਸੋ ਬਹੁਤ ਬਹੁਤ ਧੰਨਵਾਦ ਜੀ।